ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਬੁੱਧਵਾਰ ਦਾ, ਬੁੱਧਵਾਰ ਦੀ ਸ਼ਾਮ ਦਾ ਟਾਈਮ ਹੈ, ਚਾਰ ਵੱਜ ਚੁੱਕੇ ਆ ਤੇ ਹੁਣੇ ਅਸੀਂ ਚਾਹ ਪੀ ਕੇ ਹਟੇ ਆ। ਕੱਲ੍ਹ ਤੋਂ ਕਿਸ਼ੂ ਦੇ ਸਕੂਲ ਵੀ ਓਪਨ ਹੋ ਜਾਣੇ, ਕੱਲ੍ਹ ਇਹਨੇ ਸਕੂਲ ਜਾਣਾ ਕਿਸ਼ੂ ਨੇ, ਤੇ ਅੱਜ ਇਹਦੀ ਪੂਰੀ ਜਿਹੜੀ ਤਿਆਰੀ ਆ ਉਹ ਕੰਪਲੀਟ ਕਰਨੀ ਆ। ਹਾਲੇ ਮਾਰਕੀਟ ਜਾਣਾ ਹੈ ਸ਼ਾਮ ਨੂੰ, ਨੋਟਬੁੱਕ ਵਗੈਰਾ ਆਉਣੀਆਂ ਕਿਸ਼ੂ ਦੀਆਂ, ਉਹ ਲੈ ਕੇ ਆਉਣੀਆਂ। ਬੇ ਜਿਹੜੀਆਂ ਨਬੂ ਦੀਆਂ ਬੁੱਕਸ ਤੀਆਂ ਉਹ ਸਾਰੀਆਂ ਕਿਸ਼ੂ ਦੇ ਕੰਮ ਆ ਜਾਣੀਆਂ, ਜਿਹੜੀ ਮਾੜੀ ਮੋਟੀ ਚੇਂਜ ਹੋਈ ਹੋਈ ਨਾ ਉਹੀ ਲਿਆ ਕੇ ਦੇਣੀ ਪੈਣੀ ਆ। ਨਬੂ ਦੀਆਂ ਤਾਂ ਸਾਰੀਆਂ ਨਵੀਆਂ ਹੀ ਹੁੰਦੀਆਂ। ਕਿਸ਼ੂ ਤਾਂ ਸਾਰਾ ਵਿਚਾਰਾ ਨਬੂ ਦੀਆਂ ਜਿਹੜੀਆਂ ਓਲਡ ਬੁੱਕਸ ਆ ਉਹ 'ਤੇ ਹੀ ਪੜ੍ਹਿਆ ਹੈ, ਕਿਉਂਕਿ ਉਹ ਕਿਹੜੇ ਖਰਾਬ ਹੁੰਦੀਆਂ, ਜੇ ਕੋਈ ਸਿਲੇਬਸ ਵਗੈਰਾ ਚੇਂਜ ਹੁੰਦਾ ਹੈ ਬਸ ਉਹ ਉਹ ਬੁੱਕ ਲਿਆ ਕੇ ਦੇਣੀ ਪੈਂਦੀ ਕਿਸ਼ੂ ਨੂੰ, ਬਾਕੀ ਸਾਰੀਆਂ ਨਬੂ ਵਾਲੀਆਂ ਕੰਮ ਆ ਜਾਂਦੀਆਂ। ਇਹਦੇ ਪਾਪਾ ਆ ਜਾਵੇ ਫਿਰ ਜਾਂਦੇ ਆ ਮਾਰਕੀਟ ਤੇ ਨਾਲੇ ਲੈ ਕੇ ਆਉਂਗੇ ਕਿਸ਼ੂ ਵਾਸਤੇ ਨੋਟਬੁੱਕਸ। ਤੇ ਦੋ ਇਕੱਠੇ ਬੱਚਿਆਂ ਪੜ੍ਹਨ ਦਾ ਇਹੀ ਫਾਇਦਾ ਹੁੰਦਾ ਹੈ ਇੱਕ ਸਕੂਲ ਵਿੱਚ ਕਿ ਹੁਣ ਨਬੂ ਦੇ ਤਾਂ ਟੈਂਥ 'ਚ ਸੀਗੀ, ਕਿਸ਼ੂ ਨਾਈਨਥ ਸੀਗਾ, ਹੁਣ ਨਬੂ ਨੇ ਇਲੈਵਨ 'ਚ ਹੋ ਜਾਣਾ, ਕਿਸ਼ੂ ਟੈਂਥ 'ਚ ਹੋ ਗਿਆ। ਤੇ ਉਹ ਜਿਹੜੀ ਇੱਕ ਸਾਲ ਦੇ ਪੜ੍ਹਾਈ ਦੇ ਗੈਪ ਪਿੱਛੇ ਫਿਰ ਉਹ ਜਿਹੜੀਆਂ ਨਬੂ ਵਾਲੀਆਂ ਬੁੱਕਸ ਸਾਰੀਆਂ ਕਿਸ਼ੂ ਦੇ ਕੰਮ ਆ ਜਾਂਦੀਆਂ। ਇਹ ਸਾਨੂੰ ਫਾਇਦਾ ਹੋ ਗਿਆ ਵੈਸੇ ਇਸ ਚੀਜ਼ ਦਾ ਸਾਨੂੰ ਵੀ, ਇਕੱਠੇ ਪੜ੍ਹਦੇ ਆ ਇਹ। ਕਿਸ਼ੂ ਦੀ ਨੋਟਬੁੱਕਸ ਵਗੈਰਾ ਤੇ ਜੋ ਵੀ ਬੁੱਕ ਚੇਂਜ ਹੋਈ ਉਹ ਲੈ ਕੇ ਆਏ ਸੀਗੇ ਅਸੀਂ। ਅੱਜ ਸਵੇਰੇ ਸਵੇਰੇ ਮਾਰਨਿੰਗ ਟਾਈਮ 'ਚ ਗੱਡੀ ਧੋ ਰਹੇ ਆ ਸਾਫ, ਸਾਰਾ ਵਿਹੜਾ ਗੰਦਾ ਕਰਤਾ ਜੀ। ਗੱਡੀ ਧੋਣ ਤੋਂ ਬਾਅਦ ਹੀ ਧੋਇਆ ਜਾਊਗਾ। ਇੱਧਰ ਸਾਡੇ ਸਾਹਿਬ ਜੀ ਘੁੰਮ ਕੇ ਆਏ ਆ। ਜਿੰਮੀ, ਗਿੰਮੀ, ਉਹ ਜਿੰਮੀ, ਜਿੰਮੀ ਦੇਖੀ ਜਾਂਦਾ ਆਪਣੇ ਪਾਪਾ ਨੂੰ, ਨਾਲੇ ਹੁਣ ਘੁਮਾ ਕੇ ਲੈ ਕੇ ਆਏ ਆ, ਫਿਰ ਵੀ ਦੇਖੀ ਹੋ ਜਾਂਦਾ ਵੀ ਪਤਾ ਨਹੀਂ ਕਿੱਥੇ ਚੱਲੇ, ਮੈਂ ਵੀ ਜਾਵਾਂ। ਪੂਰੇ ਜੋਰਾਂ ਸ਼ੋਰਾਂ ਤੇ ਗੱਡੀ ਧੋਈ ਜਾ ਰਹੀ ਹੈ। ਘਰੇ ਧੋ ਲੈਂਦੇ ਆ ਸਾਹਿਬ ਗੱਡੀ, ਕਦੇ ਕਦੇ ਚਲੋ ਬਾਹਰ ਵੀ ਧੋ ਲੈਂਦੇ ਆ, ਪਰ ਜ਼ਿਆਦਾਤਰ ਘਰੇ ਧੋਂਦੇ ਆ। ਮਾਰਨਿੰਗ ਦਾ ਟਾਈਮ ਹੈ ਜੀ, ਮਾਰਨਿੰਗ ਦੇ ਸਾਢੇ ਅੱਠ ਹੋ ਚੁੱਕੇ ਆ ਤੇ ਅੱਜ ਤਾਂ ਅਸੀਂ ਬਹੁਤ ਜਲਦੀ ਉੱਠ ਗਏ ਸੀਗੇ ਕਿਉਂਕਿ ਕਿਸ਼ੂ ਨੇ ਜਾਣਾ ਸੀਗਾ ਅੱਜ ਸਕੂਲ, ਫਸਟ ਡੇ ਤਾਂ ਉਹਦਾ ਟੈਂਥ ਕਲਾਸ ਵਿੱਚ, ਤੇ ਉਹ ਸਵਾ ਸੱਤ ਵਜੇ ਅੱਜ ਸਕੂਲ ਚਲੇ ਗਿਆ। ਜਿਹੜੇ ਟਾਈਮ ਘਰੇ ਅੱਜ ਛੁੱਟੀਆਂ 'ਚ ਉੱਠਦਾ ਤਾਂ ਨਾ ਉਸ ਟਾਈਮ ਸਕੂਲ ਪਹੁੰਚ ਗਿਆ ਉਹ। ਤੇ ਮੈਂ ਵੀ ਅੱਜ ਬਹੁਤ ਜਲਦੀ ਉੱਠ ਗਈ ਤੀ, ਸਾਰਾ ਕੰਮ ਵੀ ਜਲਦੀ ਜਲਦੀ ਹੋ ਗਿਆ ਅੱਜ। ਵੈਸੇ ਜਲ ਕਿ ਬੱਚੇ ਘਰ ਹੁੰਦੇ ਤਾਂ ਨਾ ਥੋੜ੍ਹਾ ਲੇਜ਼ੀ ਹੋਏ ਵੇ ਤੇ ਅਸੀਂ ਵੀ ਥੋੜ੍ਹਾ ਸਲੋ ਸਲੋ ਕੰਮ ਕਰਦੇ ਤੇ, ਪਰ ਹੁਣ ਅੱਜ ਜਲਦੀ ਉੱਠੇ ਤਾਂ ਅੱਜ ਕੰਮ ਵੀ ਸਾਰਾ ਜਲਦੀ ਜਲਦੀ ਹੋ ਗਿਆ। ਦੁੱਧ ਗਰਮ ਕਰਤਾ, ਸਬਜ਼ੀ ਬਣ ਚੁੱਕੀ ਆ। ਸਵੇਰੇ ਮੈਂ ਪਪੀਤਾ ਸ਼ੇਕ ਬਣਾਇਆ ਸੀਗਾ, ਇੰਨਾ ਕੁ ਬਚ ਗਿਆ, ਸਾਹਿਬ ਨੂੰ ਲਈ ਬਣਾਇਆ ਤਾਂ ਨਬੂ ਨੇ ਪੀਤਾ ਨਹੀਂ, ਕਹਿੰਦੀ ਦਿਲ ਨਹੀਂ ਕਰਦਾ। ਫਿਰ ਅੱਜ ਮਲਾਈ ਰੱਖੀ ਹੋਈ ਆ, ਇਹਦਾ ਬਣਾਉਂਗੀ ਜੀ ਅੱਜ ਸ਼ਾਮ ਨੂੰ ਮੱਖਣ ਤੇ ਘਿਓ। ਸਵੇਰੇ ਬਣਿਆ ਸੀਗਾ ਜੀ ਅੱਜ ਪ੍ਰਸ਼ਾਦ, ਮੰਮੀ ਜੀ ਦੀ ਬਰਸੀ ਕਰਕੇ ਮੱਥਾ ਟੇਕਦੇ ਹੁੰਦੇ ਅਸੀਂ। ਕਿਚਨ ਦਾ ਕੰਮ ਵੀ ਮੈਂ ਕੰਪਲੀਟ ਕਰ ਚੁੱਕੀ ਆ, ਸਾਰੇ ਭਾਂਡੇ ਮਾਂਜ ਕੇ। ਅੱਜ ਸਵੇਰੇ ਸਵੇਰੇ ਸਾਡੇ ਲਾਈਟ ਵੀ ਚਲੇਗੀ ਜੀ, ਟਾਈਮ ਸਾਢੇ ਨੌ ਹੋਏ ਆ, ਸਾਢੇ ਨੌ ਵਜੇ ਲਾਈਟ ਚਲੇਗੀ। ਪਰ ਚਲੋ ਕੰਮ ਤਾਂ ਹੋ ਗਿਆ, ਪਰ ਫਿਰ ਵੀ ਲਾਈਟ ਦੀ ਲੋੜ ਤਾਂ ਰਹਿੰਦੀ ਹੋਇਆ ਘਰ 'ਚ। ਪਾਣੀ ਤਾਂ ਮੈਂ ਭਰ ਲਿਆ ਸੀਗਾ ਟੈਂਕੀ, ਫਿਰ ਵੀ ਲਾਈਟ ਦੀ ਜ਼ਰੂਰਤ ਫੀਲ ਹੁੰਦੀ ਹੈ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ।